ਹਾਂਜੀ ਸਰ, ਅੱਜ ਇਹ ਪਹੁੰਚੇ ਜੇ ਕਾਦੀਆਂ ਹਲਕੇ ਵਿੱਚ, ਜੋ ਸੁਖਬੀਰ ਸਿੰਘ ਬਾਦਲ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪਹੁੰਚੇ ਨੇ, ਉਸ ਦੇ ਸੰਬੰਧ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਧਾਰੀਵਾਲ ਤੋਂ ਜੀ। ਅੱਜ ਜਿਹੜੀ ਆ ਰੈਲੀ ਕਾਦੀਆਂ ਵਿਖੇ ਹੋ ਰਹੀ ਆ ਸਰਦਾਰ ਗੁਰਪਾਲ ਸਿੰਘ ਮਾਹਲ ਦੇ ਅਗਵਾਈ ਵਿੱਚ, ਇਹ 117 ਹਲਕਿਆਂ 'ਚ ਇਹ ਰੈਲੀਆਂ ਹੋਣੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ, ਤੇ ਪਹਿਲੀ ਰੈਲੀ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮਾਹਲ ਸਾਹਿਬ ਨੂੰ ਦਿੱਤੀ ਹੈ, ਕਿਉਂਕਿ ਉਹਨਾਂ ਦਾ ਪਿਆਰ ਹੀ ਬੜਾ, ਉਹਨਾਂ ਨੂੰ ਪਤਾ ਕਿ ਇਹ ਰੈਲੀ ਦੀ ਜਿਹੜੀ ਆਗਾਜ਼ ਆ ਬੜਾ ਜ਼ੋਰੋ ਸ਼ੋਰਾਂ ਨਾਲ ਹੋਣਾ ਵਾ, ਔਰ ਇਸੇ ਰੈਲੀ ਨੇ ਜਿਹੜੀ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਦਾ ਮੁੱਢ ਬੰਨ੍ਹਣਾ ਇਹਨੇ।
ਹਾਂਜੀ ਸਰ, ਕਿਹੋ ਜਿਹਾ ਹੰਗਾਰਾ ਮਿਲ ਰਿਹਾ ਅੱਜ ਪਬਲਿਕ ਵੱਲੋਂ ਤੁਹਾਨੂੰ?
ਮੈਂ ਕਹਿੰਦਾ ਜੀ ਏਡਾ ਜ਼ਿਆਦਾ ਹੰਗਾਰਾ ਮਿਲ ਰਿਹਾ, ਤੁਸੀਂ ਆਪ ਹੀ ਵੇਖਿਆ ਹੋਣਾ, ਕਵਰ ਕੀਤਾ ਹੋਣਾ ਕਿ ਕਿਤੇ ਬੈਠਣ ਨੂੰ ਜਗ੍ਹਾ ਨਹੀਂ, ਪੰਡਾਲ ਜਿੰਨੇ ਲੋਕ ਪੰਡਾਲ ਦੇ ਅੰਦਰ ਆ ਓਨੇ ਬਾਹਰ ਆ। ਬਹੁਤ ਜ਼ਿਆਦਾ ਹੰਗਾਰਾ ਜਿਹੜਾ ਇਹ ਕਾਦੀਆਂ ਨਹੀਂ, ਪੂਰੇ ਪੰਜਾਬ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ। ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ 27 ਵਿੱਚ ਪੂਰੇ ਬਹੁਮਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ।
ਹਾਂਜੀ ਸਰ, ਅੱਜ ਕੋਈ ਮਾਹਲ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਹਲਕੇ ਦੀਆਂ ਕੁਝ ਮੰਗਾਂ ਵੀ ਰੱਖੀਆਂ ਜਾਣਗੀਆਂ ਉਹਨਾਂ ਵੱਲੋਂ?
ਜ਼ਰੂਰ ਜੀ, ਉਹ ਮੰਗਾਂ ਰੱਖਣਗੇ, ਪਹਿਲਾਂ ਵੀ ਉਹ ਮਿਲਦੇ ਰਹਿੰਦੇ ਨੇ, ਜੋ ਸਾਡੇ ਇਲਾਕੇ ਦੀਆਂ ਹਲਕੇ ਦੀਆਂ ਜ਼ਰੂਰਤਾਂ ਨੇ ਉਹ ਜ਼ਰੂਰ ਰੱਖਣਗੇ ਜੀ। ਅੱਜ ਆਪਣੇ ਮੰਗਾਂ ਵੀ ਰੱਖਣਗੇ ਔਰ ਉਹਨਾਂ ਦੀ ਗੱਲ ਵੀ ਸਾਰੀ ਸੁਖਬੀਰ ਸਿੰਘ ਬਾਦਲ ਜੀ ਮੰਨਦੇ ਨੇ ਸਾਰੀ ਗੱਲ। ਸੋ।